ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ Gurudwara Falayi Sahib, ਜਿਹੜਾ ਬਟਾਲੇ ਤੋਂ ਤਕਰੀਬਨ 6-7 ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਇਸ ਗੁਰਦੁਆਰੇ ਵਿੱਚ ਗੁਰੂ ਨਾਨਕ ਦੇਵ ਜੀ ਆਏ ਸਨ ਇਸ ਜਗ੍ਹਾ 'ਤੇ। ਇਸ ਦਾ ਇਤਿਹਾਸ ਇਹ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ ਦਾ ਬਟਾਲੇ ਵਿਖੇ ਵਿਆਹ ਹੋਇਆ ਸੀ, ਤਾਂ ਉਸ ਤੋਂ ਅਗਲੇ ਦਿਨ ਗੁਰੂ ਨਾਨਕ ਦੇਵ ਜੀ ਆਪਣੇ ਸਿੱਖਾਂ ਦੇ ਨਾਲ ਸੈਰ ਕਰਦੇ ਕਰਦੇ ਇਸ ਜਗ੍ਹਾ 'ਤੇ ਆਏ ਸੀ। ਉਹ ਗੁਰੂ ਨਾਨਕ ਦੇਵ ਜੀ ਉਸ ਸਮੇਂ ਦਾਤਣ ਕਰ ਰਹੇ ਸੀ। ਉਹਨਾਂ ਨੇ ਦਾਤਣ ਕਰਕੇ ਇਸ ਜਗ੍ਹਾ ਉੱਤੇ ਗੱਡ ਦਿੱਤੀ। ਉਹ ਤੁਸੀਂ ਦੇਖ ਹੀ ਰਹੇ ਹੋ ਸਾਹਮਣੇ, ਜੋ ਕਿ ਫਲਾਈ ਸਾਹਿਬ, ਫਲਾਈ ਦਾ ਦਰਖਤ ਬਣਿਆ ਹੋਇਆ ਹੈ। ਜਦੋਂ ਗੁਰੂ ਨਾਨਕ ਦੇਵ ਜੀ ਨੇ ਦਾਤਣ ਕਰਕੇ ਇਸ ਜਗ੍ਹਾ 'ਤੇ ਗੱਡ ਦਿੱਤੀ, ਤਾਂ ਉਸ ਤੋਂ ਬਾਅਦ ਉਸ ਜਗ੍ਹਾ 'ਤੇ ਇੱਕ ਫਲਾਈ ਦਾ ਦਰਖਤ ਬਣ ਗਿਆ। ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਇਹ ਦਰਖਤ ਗੁਰੂ ਨਾਨਕ ਦੇਵ ਜੀ ਨੇ ਦਾਤਣ ਕਰਕੇ ਗੱਡੀ ਸੀ, ਤਾਂ ਉਹ ਦਰਖਤ ਬਣਿਆ ਹੋਇਆ ਹੈ, ਤਾਂ ਲੋਕ ਉਸ ਨੂੰ ਪੂਜਣ ਲੱਗ ਗਏ। ਹੌਲੀ ਹੌਲੀ ਉਸ ਜਗ੍ਹਾ 'ਤੇ ਗੁਰਦੁਆਰਾ ਸਾਹਿਬ ਬਣ ਗਿਆ। ਉਹ ਦਰਖਤ ਅੱਜ ਵੀ ਮੌਜੂਦ ਹੈ, ਜੇ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ, ਨਾਲ ਹੀ ਸਰੋਵਰ ਹੈ ਤੇ ਆਹ ਸਾਹਮਣੇ ਫਲਾਈ ਦਾ ਦਰਖਤ ਬਣਿਆ ਹੋਇਆ, ਜਿਸ ਦੇ ਨਾਂ 'ਤੇ ਗੁਰਦੁਆਰਾ ਫਲਾਈ ਸਾਹਿਬ ਬਣਿਆ ਹੋਇਆ ਹੈ। ਇਹ ਦਰਖਤ ਅਜੇ ਵੀ ਉਸੇ ਤਰ੍ਹਾਂ ਹਰਿਆ ਭਰਿਆ ਹੋਇਆ ਹੈ। ਕਹਿੰਦੇ ਆ, ਜੋ ਵੀ ਲੋਕ ਇੱਥੇ ਆਣ ਕੇ ਆਪਣੀ ਮਨੋਕਾਮਨਾ ਮੰਗਦੇ ਹਨ ਆਪਣੀਆਂ, ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਇੱਥੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਤੋਂ ਬਾਅਦ ਅਗਲੇ ਦਿਨ ਇੱਥੇ ਬਹੁਤ ਤਗੜਾ ਭਾਰੀ ਮੇਲਾ ਲੱਗਦਾ ਹੈ। ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਕਰਨ ਲਈ ਆਉਂਦੀਆਂ ਹਨ। ਇਹ ਫਲਾਈ ਸਾਹਿਬ ਦਾ ਦਰਖਤ ਅਜੇ ਵੀ ਉਸੇ ਤਰ੍ਹਾਂ ਮੌਜੂਦ ਹੈ, ਤੁਸੀਂ ਦੇਖ ਹੀ ਰਹੇ ਹੋ। ਤੇ ਇਸ ਦੇ ਨਾਲ ਹੀ ਲੰਗਰ ਹਾਲ ਵੀ ਬਣਿਆ ਹੋਇਆ ਹੈ, ਜਿੱਥੇ 24 ਘੰਟੇ ਲੰਗਰ ਚੱਲਦਾ ਹੈ। ਇਹ ਗੁਰਦੁਆਰਾ ਸਾਹਿਬ ਬਹੁਤ ਹੀ ਸੋਹਣਾ ਤੇ ਵਧੀਆ ਬਣਿਆ ਹੋਇਆ।